ਦੋਸਤੋ, ਆਪਾਂ ਖੜੇ ਆ ਖਨੋਰੀ ਬਾਰਡਰ ਤੇ, ਤੁਸੀਂ ਦੇਖ ਸਕਦੇ ਆ ਜੀ ਲਾਈਵ ਤਸਵੀਰਾਂ ਬਈ ਜੀ। ਵੇਖੋ, ਮੋਰਚੇ ਦੇ ਵਿੱਚ ਯੋਧੇ ਡਟੇ ਹੋਏ ਆ ਜੀ, ਫੁਲਕਾ ਪਾਣੀ ਚੱਲ ਰਿਹਾ ਹੈ ਜੀ। ਇਸ ਸਾਈਡ ਤੇ ਕੋਟ ਬੁੱਢਾ ਜਥੇਬੰਦੀ ਦੇ ਲੰਗਰ ਵੀ ਚੱਲ ਰਿਹਾ। ਵੀਰ ਸਾਡਾ ਦਿਲਬਾਗ ਸਿੰਘ ਅੰਮ੍ਰਿਤਸਰੀਆ ਭਾ ਸੇਵਾ ਨਿਭਾ ਰਿਹਾ ਹੈ ਜੀ ਉਦੋਂ ਤੋਂ ਹੀ, ਜਦੋਂ ਦਾ ਮੋਰਚਾ ਲੱਗਾ ਹੈ ਜੀ। ਬਹੁਤ ਵੱਡਾ ਸਹਿਯੋਗ ਆ ਜੀ ਇਹਨਾਂ ਦਾ ਤੇ।
ਇਹ ਇੱਥੇ ਸਵੇਰੇ ਸਵੇਰੇ ਜੀ ਆਲੂ, ਗੋਭੀ, ਮੂਲੀ, ਗੰਢੇ, ਕਹਿਣ ਤੋਂ ਬਾਅਦ ਜਿੰਨੀਆਂ ਸਬਜ਼ੀਆਂ ਆਉਂਦੀਆਂ ਨਾ, ਗਾਜਰਾਂ ਤੱਕ ਵਿੱਚ ਪਾ ਕੇ ਸਵੇਰੇ ਪਰੌਂਠੇ ਪੱਕਦੇ ਆ ਜੀ, ਘੱਟੋ ਘੱਟ ਢਾਈ ਤਿੰਨ ਕੁਇੰਟਲ।
ਵਾਹ ਜੀ ਵਾਹ।
ਉਹ ਪ੍ਰਸ਼ਾਦੇ ਪਕਾਏ ਜਾਂਦੇ ਆ ਸੰਗਤਾਂ ਨੂੰ। ਮਰਨ ਵਰਤ ਰੱਖਿਆ ਵਾ ਤੇ ਸਾਨੂੰ ਰੱਖਦੇ ਹੀ ਨਹੀਂ। ਜੇ ਖਾਵਾਂਗੇ ਰੱਜ ਕੇ ਖਾਵਾਂਗੇ, ਖਾਂਦੇ ਹੀ ਨਹੀਂ।
ਖਾਂਦੇ ਨਹੀਂ, ਖਾਂਦੇ ਨਹੀਂ, ਵਾਹ।
ਇਹਦਾ ਕਰਕੇ ਅੱਜ ਰੱਜ ਕੇ ਤਿਆਰ ਆ।
ਬਿਲਕੁਲ ਜੀ ਬਿਲਕੁਲ।
ਤੇ ਬਾਕੀ ਸੰਗਤਾਂ ਨੂੰ ਜ਼ਰੂਰ ਇੱਥੇ ਆਓ, ਸ਼ਾਮਲ ਹੋਈਏ ਤੇ ਮੋਦੀ ਹੱਥ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹ ਜੀ, ਵਾਹਿਗੁਰੂ ਫਤਿਹ। ਵਾਹ ਜੀ ਵਾਹ, ਵਧੀਆ ਬਾਤ ਦੱਸੀ ਹੈ ਜੀ। ਕਿੱਧਰ ਬਾਈ ਬੈਠੇ ਆ? ਬਾਈ ਕਿਹੜੇ ਪਿੰਡ ਤੋਂ ਆਏ ਆ ਜੀ?
ਬਾਈ ਜੀ, ਬਾਜਾਖਾਨਾ ਫਰੀਦਕੋਟ ਜ਼ਿਲ੍ਹਾ ਜੀ।
ਹਰਜੀਤ ਬਾਜਾ ਖਾਨਾ, ਕਬੱਡੀ ਖਿਡਾਰੀ, ਉਹ ਇਲਾਕੇ ਚੋਂ ਜੀ?
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ। ਕਿਵੇਂ ਚੱਲ ਰਿਹਾ ਮੋਰਚਾ ਜੀ?
ਠੀਕ ਹੈ, ਠੀਕ ਹੈ, ਪੂਰਾ ਚੜ੍ਹਦੀ ਕਲਾ ਚ ਹੈ ਜੀ।
ਵਾਹ ਜੀ ਵਾਹ। ਤੇ ਕੀ ਕਹਿਣਾ ਚਾਹੁੰਦੇ ਹੋ ਹੋਰ ਭਰਾ ਵੀਰਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਬਸ ਮੈਸੇਜ ਬਾਈ, ਇੱਥੋਂ ਜਲਦੀ ਤੋਂ ਜਲਦੀ ਪਹੁੰਚਣ ਲੋਕ ਜਿਹੜੇ ਪਿੰਡਾਂ 'ਚ ਬੈਠੇ ਆ।
ਹੂੰ
ਡੱਲੇਵਾਲ ਸਾਹਿਬ ਬੈਠੇ ਆ, ਚਲੋ ਹਾਲਤ ਥੋੜੀ ਜਿਹੀ ਨਾਜ਼ੁਕ ਹੈ, ਪਰ ਫੇਰ ਹੀ ਆਪਾਂ ਕੁਛ ਨਾ ਕੁਛ ਲੈ ਡਿੱਗਾਂਗੇ ਜੇ ਕੋਈ ਲੋਕ ਪਹੁੰਚਣ ਤਾਂ ਪਿੰਡਾਂ 'ਚੋਂ ਬਾਹਰ ਨਿਕਲਣ। ਬਸ ਸਾਡਾ ਤਾਂ ਆਹੀ ਇੰਨਾ ਕੁ ਕਹਿਣਾ ਚਾਹੁੰਦੇ ਆ ਜੀ।
ਵਾਹ ਜੀ ਵਾਹ।
ਜਾਂ ਕੋਟ ਬੁੱਢਾ ਲੰਗਰ ਚੱਲ ਹੀ ਰਿਹਾ, ਤੁਸੀਂ ਦੱਸਿਆ ਸੰਗਤਾਂ ਨੂੰ।
ਬਿਲਕੁਲ ਜੀ ਬਿਲਕੁਲ।
ਬਹੁਤ ਵਧੀਆ ਜੀ ਸਾਰਾ।
ਬਹੁਤ ਬਹੁਤ ਵਧੀਆ। ਤੁਸੀਂ ਕਿਹੜੇ ਜਥੇਬੰਦੀ ਵੱਲੋਂ ਪਹੁੰਚੇ ਜੀ?
ਸਿੱਧੂਪੁਰ ਜਥੇਬੰਦੀ ਵੱਲੋਂ ਆਏ।
ਸਿੱਧੂ ਸਿੱਧੂਪੁਰ ਜਥੇਬੰਦੀ ਵੱਲੋਂ ਪਹੁੰਚਿਆ ਵੀਰ ਜੀ। ਅੱਜ ਉਣੰਜਾ ਦਿਨ ਹੋ ਚੁੱਕਿਆ ਜੀ, ਇੱਕ ਦਿਨ ਹੀ ਪੰਜਾਹ ਤੋਂ ਘੱਟ ਰਹਿ ਗਿਆ ਜੀ। ਦੋ ਮਹੀਨਿਆਂ ਦੇ ਲਗਭਗ ਸਮਾਂ ਹੋਣ ਵਾਲਾ ਹੈ ਜੀ। ਤੇ ਸਰਕਾਰਾਂ ਬਾਈ ਜੀ ਅਜੇ ਤੱਕ ਪਤਾ ਨਹੀਂ ਕੀ ਸੋਚੀ ਜਾਂਦੀਆਂ। ਵੇਖੋ, ਇੰਨੇ ਦਿਨ ਬੰਦੇ ਨੂੰ ਭੁੱਖ, ਧੰਨਵਾਦ ਵੀਰ ਜੀ, ਭੁੱਖਾ ਰਹਿਣਾ ਕਿੱਡੀ ਵੱਡੀ ਗੱਲ ਆ। ਇਧਰ ਯੋਧੇ ਡਟੇ। ਹੋਰ ਬਾਈ ਕੀ ਹਾਲ ਆ ਜੀ?
ਐਸੇ ਚੰਨੀ ਸਾਹਿਬ, ਚੜ੍ਹਦੀ ਕਲਾ।
ਵਾਹ ਜੀ ਵਾਹ। ਕਿਹੜਾ ਇਲਾਕਾ?
ਆਪਣਾ ਖਨੌਰੀ ਪਿੰਡ।
ਖਨੌਰੀ ਤੋਂ ਜੀ। ਬਾਈ ਜੀ ਲੋਕਲ ਸੇਵਾ ਨਿਭਾ ਰਹੇ ਆ ਜੀ।
ਹਾਂਜੀ, ਚੜ੍ਹਦੀ ਕਲਾ। ਹਾਂਜੀ ਹਾਂਜੀ।
ਤੇ ਇੱਧਰ ਵੀਰ ਰੋਸ ਪ੍ਰਦਰਸ਼ਨ ਵੀ ਕਰ ਰਿਹਾ ਕਾਲੀ ਪੱਟੀ ਬੰਨ ਕੇ। ਹਾਂਜੀ ਸਾਹਿਬ ਜੀ, ਕਿਉਂ ਕਾਲੀ ਪੱਟੀ ਬੰਨੀ ਤੁਸੀਂ? ਦਿਓ ਥੋੜੀ ਜਿਹੀ ਜਾਣਕਾਰੀ, ਕੀ ਗੱਲਬਾਤ ਹੈ ਜੀ?
ਕਾਲੀ ਮੋਦੀ ਦਾ ਪੰਗਾ ਲਾਣੀ ਏ।
ਕਾਲੀ ਪੱਟੀ ਹੈ ਇੱਕ ਆਪਣਾ ਅੱਗੇ ਗਿਆਰਾਂ ਮਹੀਨਿਆਂ ਤੋਂ ਆਪਾਂ ਲੜ ਰਹੇ ਹਾਂ ਅੰਦੋਲਨ।
ਵਾਹ ਜੀ ਵਾਹ।
ਇਹ ਸਰਕਾਰ ਸੁਣ ਨਹੀਂ ਰਹੀ ਨਾ, ਆਪਣੇ ਕੋਲੇ ਇਹੀ ਹਥਿਆਰ ਹੈ।
ਬਿਲਕੁਲ ਜੀ।
ਆਪਾਂ ਰੋਸ ਕਰ ਸਕਦੇ ਹਾਂ, ਰੋਸ ਮੁਜ਼ਾਹਰਾ ਕਰ ਸਕਦੇ ਹਾਂ, ਇਹੀ ਹਥਿਆਰ ਹੈ। ਬਾਕੀ ਇੱਕ ਮੈਂ ਦੂਸਰੀ ਬੇਨਤੀ ਵੀ ਕਰਨਾ ਚਾਹੁੰਦਾ ਵੀ ਜਿਹੜੇ ਹਜੇ ਤੱਕ ਘਰਾਂ 'ਚ ਬੈਠੇ ਆ, ਕਹਿੰਦੇ ਮਾਘੀ ਵੇਖ ਕੇ ਆਵਾਂਗੇ,
ਓਏ ਆਇਆ ਲੰਡਰ ਹੈ ਸੁਣਾ।
ਹਾਂ,
ਮੇਲਾ ਵੇਖ ਕੇ ਆਵਾਂਗੇ, ਕੀ ਕਰਾਂਗੇ ਯਾਰ ਮਾਘੀ ਨੂੰ ਆਪਾਂ, ਜੇ ਆਪਣੇ ਕੋਲ ਰਿਹਾ ਹੀ ਕੁਛ ਨਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਆਪਾਂ ਆਪਦੇ ਹੱਕ ਲੈ ਲਗੇ, ਆਪਣੀ ਲੋਹੜੀ, ਵਿਸਾਖੀ, ਮਾਘੀ ਸਭ ਕੁਝ ਵਿੱਚ ਹੀ ਆ ਜਾਣਾ।
ਵਿੱਚੇ ਆਏ ਨਾ ਜੀ।
ਹਾਂ, ਸਭ ਦਾ ਧੰਨਵਾਦ ਆ।
ਬਿਲਕੁਲ ਜੀ।
ਮੈਂ ਨਾ
ਤਾਂ
ਮੋਦੀ ਨੂੰ ਕੋਈ ਅਸਰ ਨਹੀਂ ਭੈਣ ਚੋਦ।
ਵੀ ਹਜੇ ਵੀ ਕੱਲ ਨੂੰ ਜਾਂ ਪਰਸੋਂ ਆਪਦਾ ਤਿਆਰੀ ਕਰਕੇ ਇੱਥੇ ਪਹੁੰਚੋ, ਇਹ ਜਿੱਤ ਲਗੇ ਆਪਣੀ ਲੋਹੜੀ, ਵਿਸਾਖੀ, ਮਾਘੀ ਸਭ ਕੁਝ ਵਿੱਚ ਹੈ।
ਮਕਾਨ ਲਾਵਾਂਗੇ ਜੀ।
ਵਾਹ ਜੀ ਵਾਹ, ਗੱਲ ਸੱਚੀ ਆ ਜੀ। ਲੋਕ ਪਿੰਡ ਬੈਠੇ ਹੀ ਗੁੱਡੀਆਂ ਉਡਾਈ ਜਾਂਦੇ ਆ ਜੀ, ਤੇ ਚਾਈਨਾ ਵਾਲੀ ਡੋਰ ਨਾਲ ਕਿਸੇ ਦੀ ਲੱਤ ਵੱਢੀ ਗਈ, ਕਿਸੇ ਦਾ ਗਲਾ ਵੱਢਿਆ ਗਿਆ, ਭਰੂਣ ਹੱਤਿਆ ਕਰ ਰਿਹਾ ਜੀ।
ਨਾ ਨਾ, ਉਹਨੂੰ ਕੋਈ ਅਸਰ ਹੀ ਕੋਈ ਨਹੀਂ ਚੰਨੀ ਸਾਹਿਬ ਨੂੰ, ਭੈਣ ਚੋ। ਉਹ ਸਰਦਾਰ ਇੱਥੇ
ਤੇ ਇੱਧਰ ਬਿਲਕੁਲ ਜੀ ਵੇਖ ਸਕਦੇ ਆ ਤੁਸੀਂ ਭਰਾ ਸਾਡੇ, ਕਿਸਾਨ ਯੂਨੀਅਨ ਜਿੰਦਾਬਾਦ ਜੀ, ਬਹੁਤ ਵਧੀਆ।
ਕਿਸਾਨ ਯੂਨੀਅਨ ਜਿੰਦਾਬਾਦ। ਫੁੱਦੂ ਬਣਾਇਆ ਆਪਾਂ ਨੂੰ।
ਹੋਰ ਬਾਬੂ ਜੀ ਕੀ ਹਾਲ ਜੀ?
ਹਾਂ, ਬਹੁਤ ਵਧੀਆ ਹੈ ਪੁੱਤ।
ਕਿਹੜੇ ਇਲਾਕੇ ਤੋਂ ਜੀ?
ਸ੍ਰੀ ਮੁਕਤਸਰ ਸਾਹਿਬ ਤੋਂ ਜੀ।
ਵੇਖੋ ਇਹ ਗੁਰੂਆਂ ਪੀਰਾਂ ਦੀ ਧਰਤੀ ਤੋਂ ਆਏ ਆ ਜੀ।
ਹਾਂਜੀ, ਗੁਰੂਆਂ ਪੀਰਾਂ ਦੀ ਧਰਤੀ ਹੈ ਜੀ। ਜੇ ਮੋਦੀ ਨੇ ਆਪਾਂ ਨੂੰ ਇਹ
ਹਾਂਜੀ ਹਾਂਜੀ,
ਜ਼ਰੂਰ ਨਹੀਂ ਸਰਕਦੀ ਭੈਣ।
ਆਹ ਕੰਮ ਕੀਤਾ ਤੇ ਜੋ ਜ਼ਰੂਰਤ ਪਈ ਹੈ ਜੀ ਆਉਣ ਦੀ, ਨਹੀਂ ਆਪੋ ਆਪਣੇ ਘਰੋਂ ਘਰੀ ਮੌਜਾਂ ਮਾਣਦੇ ਸੀ।
ਬਿਲਕੁਲ ਜੀ,
ਜੇ ਆਪਾਂ ਹੁਣ ਇੱਥੇ ਨਹੀਂ ਬਹਿੰਦੇ ਜੀ, ਆਪਣੇ ਤਾਂ ਪੱਲੇ ਕੱਖ ਨਹੀਂ ਰਹਿਣਾ।
ਬਿਲਕੁਲ ਜੀ,
ਪੁੱਤ ਧੀ ਆਪਣੇ ਰੋਲ ਰੋਲ ਮਰ ਜਾਣਗੇ।
ਬਿਲਕੁਲ ਜੀ, ਬਿਲਕੁਲ।
ਬਿਹਾਰ ਵਾਲਾ ਜਿ ਮੌਸਮ ਹੋ ਜੂ, ਜਿਵੇਂ ਯੂਪੀ ਬਿਹਾਰ ਦੇ ਵਿੱਚ ਹੈ ਗੁੰਡਾ ਰਾਜ ਕੀ ਜੀ।
ਗੁੰਡਾ ਰਾਜ ਹੋ ਜੀ।
ਫਸਲ ਚੁੱਕ ਲਿਆ ਕਰਨੀ, ਆਖਿਆ ਕਰਨੀ ਪਈ ਆ, ਇੰਨਾ ਭਾਅ ਦੇਣਾ, ਲੈਣਾ ਲੈ ਲਾ, ਨਹੀਂ ਤਾਂ ਜਾ ਤੁਰਿਆ ਜਾ ਜਿੱਦਾਂ ਮਰਜ਼ੀ ਜਾਵੜਾ।
ਵਾਹ ਜੀ ਵਾਹ,
ਇਹ ਯੂਪੀ ਬਿਹਾਰ ਨਾਲ ਇਹ ਹਾਲ ਹੁੰਦੇ ਆ ਆਪਣੇ ਯੂਪੀ ਬਿਹਾਰ ਦੇ ਭਈਏ ਆਉਂਦੇ ਜੀ ਉਹਨਾਂ ਨੂੰ।
ਸਾਈਕਲ ਚੱਲੇਗਾ, ਸਾਈਕਲ ਸਾਈਕਲ ਚੱਲੇਗਾ।
ਹਾਂਜੀ, ਤੇ ਠਾ- ਸਾਡੇ ਬੱਚਿਆਂ ਦੇ ਸਹਿਯੋਗਾਂ ਮੈਨੂੰ ਕਹਿੰਦੇ, ਡੈਡੀ ਘਰੇ ਭਾਵੇਂ ਕੱਖ ਨਾ ਆਪਣੇ ਕੋਈ ਕੰਮ ਹੋਵੇ, ਤੁਸੀਂ ਜ਼ਰੂਰ ਜਾਓ, ਕਿ ਜੇ ਆਪਾਂ ਚਾਰ ਭਰਾਈ ਇੱਕ
ਹਾਂਜੀ ਹਾਂਜੀ
ਵਾਹ ਵਾਹ
ਕੱਪ ਖਾਵਾਂਗੇ ਜੀ
ਹਾਂਜੀ ਹਾਂਜੀ
ਜੀ ਵਾਹ,
ਤੇ ਸਾਰਾ ਕੁਛ ਹੈ ਜੀ। ਆ ਮੁੱਠੀ ਬੰਦ ਆ ਜੀ, ਖਾਲੀ ਖੋਲ ਦਿਓ
ਚੰਨੀ ਸਾਹਿਬ ਨੇ ਭੈਣ ਕਿਰਾਏ ਫ੍ਰੀ ਕਰਾਤੇ ਨੇ ਭੈਣ
ਬਿਲਕੁਲ ਜੀ, ਬਿਲਕੁਲ ਜੀ।
ਥੋੜਾ ਮੁੱਠੀ ਹੈ ਜੀ, ਜੇ ਬੰਦ ਹੈ ਜੀ ਤਾਂ ਬਹੁਤ ਕੁਛ ਹੈ।
ਤੋਂ ਜਨਾਨੀਆਂ ਭੈਣ ਸਾਰਾ ਦਿਨ ਫਿਰੀ ਜਾਂਦੇ।
ਜੇ ਖੋਲ ਕੇ ਵਿਖਾਤੀ, ਜੇ ਆਪਾਂ ਇੱਥੇ ਆਏ ਹੀ ਨਾ ਤੇ ਇੱਥੇ ਆਪਾਂ ਨੂੰ ਮਿਲੂਗਾ ਕੀ? ਜਿਹੜੇ ਹੁਣ ਬਾਈਪਾਸ ਨਿਕਲੀ ਜਾਂਦੇ ਜੀ, ਭਾਰਤਮਾਲਾ ਰੋਡ ਆ,
ਮਿਲੂਗਾ ਕੀ?
ਕਿਸਾਨ ਦਾ ਫੁੱਦੂ ਨੇ, ਫੁੱਦੂ ਕਿਸਾਨ।
ਫਲਾਨਾ ਰੋਡ ਹੈ, ਉਹ ਦੱਸੋ ਭਾਰਤਮਾਲਾ ਰੋਡ ਹੈ, ਜਿਹੜੇ ਭਾਰਤਮਾਲਾ ਰੋਡ ਆ ਉਹ ਆਪਾਂ ਨਹੀਂ ਦੇਣੇ ਇਹਨਾਂ ਨੇ। ਉਹ ਤਾਂ ਇਹਨਾਂ ਨੇ ਆਪਦੇ ਕੰਮ ਚਲਾਉਣੇ ਆ।
ਬਿਲਕੁਲ ਜੀ, ਬਿਲਕੁਲ,
ਸਾਰੇ ਏਰੀਆ ਬੰਦ ਕਰੋ ਭੈਣ ਤੇ ਦਾ ਪਤਾ ਲੱਗੇ।
ਬਿਲਕੁਲ ਜੀ, ਬਿਲਕੁਲ।
ਤੇ ਜਿਹੜੇ ਰੋਡ ਬਣੀ ਜਾਂਦੇ ਆ, ਆ ਇੱਥੇ ਲੰਘੇ ਅਸੀਂ ਦਿੱਲੀ ਨੂੰ ਆਉਂਦੇ ਇੱਥੇ ਕੱਲ, ਤੇ ਉਹ ਘੱਟੋ ਘੱਟ ਇੱਥੋਂ ਲਾ ਕੇ ਚਾਲੀ ਗਰਮਾ ਲੰਮਾ ਪੁਲ ਹੈ।
ਹਾਂ, ਸਰਕਾਰ ਨੂੰ, ਮੋਦੀ ਨੂੰ ਕੀ ਪਤਾ ਅਸਰ ਪੈਂਦਾ।
ਵੱਡੇ ਵੱਡੇ ਬਿਜ਼ਨਸ ਚਲਾਉਣੇ ਇਹਨਾਂ ਨੇ।
ਹਾਂਜੀ ਹਾਂਜੀ, ਬਿਲਕੁਲ ਜੀ,
ਆਪ- ਆਪਾਂ ਨੂੰ ਤਾਂ ਦਿਹਾੜੀਆਂ ਬਰਾਬਰ ਕਰ, ਆਪਾਂ ਤੋਂ ਦਿਹਾੜੀਆਂ ਕਰਵਾਉਣੀਆਂ ਇਹਨਾਂ ਨੇ।
ਬਿਲਕੁਲ ਜੀ। ਦਿਹਾੜੀ ਵੀ ਨਹੀਂ ਹੋਣੀ ਸੀ ਟਿਫਨ ਫੜਾ।
ਦਿਹਾੜੀ ਆਖਣਗੇ ਜੀ ਆਹ ਕੋ ਦੇਣਾ, ਮੰਨ ਲਓ ਹੁਣ ਫਸਲ ਲੈ ਗਏ ਮੰਡੀ ਮਹਾਜਨ ਵਾਲੇ, ਬਈ ਮੈਂ ਨਹੀਂ ਦਿੰਦਾ।
ਬਿਲਕੁਲ ਜੀ, ਬਿਲਕੁਲ,
ਇਹਨਾਂ ਨੇ ਇਹ ਗੱਲ ਕਹਿਣੀ ਆ, ਇੰਨੇ ਪੈਸੇ ਮਿਲਣੇ ਆ, ਲੈਣੇ ਲੈ ਲਾ, ਨਹੀਂ ਤੁਰਿਆ ਜਾ।
ਹਾਂਜੀ ਹਾਂਜੀ ਹਾਂਜੀ।
ਸੱਤਰ ਸੱਤਰ ਰੁਪਏ ਦੀ ਇੱਕ ਬੰਦਾ ਦੱਸਦਾ ਸੀ ਯੂਪੀ ਦਾ ਉਧਰ ਬਾਹਰਲੇ ਮੁਲਕ ਛੱਲੀ ਜੋ ਕਿ ਸੱਤਰ ਸੱਤਰ ਰੁਪਏ ਦੀ ਜੁੱਲਾ ਗੰਜੀ।
ਕਿਸਾਨ ਯੂਨੀਅਨ ਖਤਮ ਹੈ, ਜ਼ੀਰੋ ਤੇ ਆ, ਆ ਜ਼ੀਰੋ ਤੇ ਆ। ਉਹ ਆਪਾਂ ਪਾਈ ਇਹਨਾਂ ਵਰਦੀਆਂ, ਆਪਾਂ ਨੂੰ ਕੀ ਲੋੜ ਹੈ?
ਜੇ
ਬਿਲਕੁਲ।
ਫਰੀ ਜੋ
ਸ- ਸਰੋਂ ਸਰੋਂ ਦਾ ਤੇਲ ਹੈ ਜੀ, ਸੌ ਡੇਢ ਸੌ ਦੀ ਕੈਨੀ ਹੁੰਦੀ ਸੀ, ਅੱਜ ਸੱਤ ਸੌ ਰੁਪਏ ਦੀ ਕੈਨੀ ਹੈ ਤੇਲ ਦੀ। ਡੇਰੇ ਨਾਲੇ ਜੇ ਰਾਜ ਆਪਣਾ ਹੈ,
ਫੇਰ ਹਾਂਜੀ ਹਾਂਜੀ
ਹਾਂਜੀ ਜੀ,
ਹਜੇ ਰਾਜ ਆਪਣਾ, ਸੱਤ ਸੌ ਰੁਪਏ ਦੀ ਕੈਨੀ ਹੁਣ ਹੁਣ ਮਿਲ ਰਹੀ ਹੈ।
ਵਾਹ ਜੀ ਵਾਹ, ਬਹੁਤ ਤੇ ਕਿਉਂਕਿ ਵੇਖੋ ਵਾ ਜਜ਼ਬੇ ਵੱਡੇ ਆ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਦੇ ਘਰੇ ਘਰੇ ਵੇਖੋ ਪੁੱਤ ਕਹਿੰਦੇ ਆ ਵੀ ਬਾਪੂ ਜੀ ਤੁਸੀਂ ਮੋਰਚੇ 'ਤੇ ਜਾਓ, ਇੱਥੇ ਕੰਮ ਹੋਵੇ ਚਾਹੇ ਨਾ ਹੋਵੇ।
ਉਹ ਵੱਡੇ ਰੱਬ ਦੇ ਘਰ ਨੇ, ਆਪਾਂ ਕੀ ਵੱਡੇ ਆ? ਆਪਾਂ ਛੋਟੇ ਜ਼ਿਮੀਂਦਾਰ।
ਬਹੁਤ ਵਧੀਆ ਗੱਲ ਹੈ ਜੀ। ਤੇ ਇਸ ਸਾਈਡ ਤੇ ਵੇਖ ਸਕਦੇ ਆ ਜੀ, ਕਿਸਾਨ ਏਕਤਾ ਜਿੰਦਾਬਾਦ ਲਿਖਿਆ ਹੋਇਆ ਜੀ, ਤੇ ਟਰਾਲੀ ਤੇ ਕਿਸਾਨ ਬਾਈ ਜੀ ਝੰਡਾ ਫੜ ਕੇ ਬੈਠਾ ਹੈ ਜੀ। ਤੇ ਬਹੁਤ ਵੱਡੀ ਗੱਲ ਆ ਜੀ। ਇਸ ਸਾਈਡ ਤੇ ਦੂਰ ਤੱਕ ਵਿਖਾਉਣੇ ਆ ਤੁਹਾਨੂੰ ਸਾਰੀਆਂ ਤਸਵੀਰਾਂ। ਬਾਕੀ ਇਸ ਸਾਈਡ ਤੇ ਕੋਟ ਬੁੱਢਾ ਜਥੇਬੰਦੀ ਦਾ ਲੰਗਰ ਚੱਲ ਰਿਹਾ, ਸੰਗਤਾਂ ਛਕ ਰਹੀਆਂ ਤੇ ਬਹੁਤ ਵੇਖੋ ਕਰਾਂ ਗਰਮਾ ਗਰਮ ਕਰਾਂ ਚੱਲ ਰਹੀਆਂ ਮ-
ਗਰਮੋ ਗਰਮ ਪਰੌਂਠਾ ਛੱਕ ਕੇ ਜਾਣਾ ਵਾਹਿਗੁਰੂ, ਛੱਕ ਕੇ ਜਾਣਾ।
ਪਰੌਂ- ਪਰੌਂਠਾ ਮੱ- ਮੱਕੀ ਦਾ। ਵਾਹ ਜੀ ਵਾਹ, ਬੜਾ ਹੀ- ਵਾਹ ਜੀ ਵਾਹ, ਵੇਖੋ ਕਿੱਡੇ ਪਰੌਂਠੇ ਬਾਈ ਜੀ ਛਕਾ ਕੇ।
ਗਰਮੋ ਗਰਮ। ਗਰਮੋ ਗਰਮ ਪਰੌਠੇ ਛਕ ਕੇ ਜਾਣਾ ਵਾਹਿਗੁਰੂ, ਛਕ ਕੇ ਜਾਣਾ।
ਵਾਹ ਜੀ ਵਾਹ, ਵਾਹ ਜੀ ਵਾਹ। ਹਾਂਜੀ ਸਭ ਅਫਸਰੋ, ਕਿਵੇਂ ਚੱਲ ਰਿਹਾ ਹੈ?
ਵਧੀਆ ਜੀ ਵਧੀਆ, ਗੁਰੂ ਦੀ ਕਿਰਪਾ ਵਾਹਿਗੁਰੂ ਜੀ, ਬਾਬੇ ਨਾਨਕ ਦੀ ਕਿਰਪਾ ਹੈ।
ਬਿਲ ਬਿਲਕੁਲ ਜੀ ਬਿਲਕੁਲ।
ਸੰਗਤ ਨੂੰ ਬੇਨਤੀ ਆ ਪਹੁੰਚਣ ਖਨੋਰੀ ਬਾਰਡਰ ਤੇ। ਆਪਣੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਬੈਠੇ ਆ, ਆਪਾਂ ਘਰਾਂ 'ਚ ਬੈਠੇ, ਆਪਾਂ ਨੂੰ ਸ਼ਰਮ ਚਾਹੀਦੀ ਆ ਵਾਹਿਗੁਰੂ।
ਅੱਜ ਪੰਜਾਹ ਦਿਨ ਹੋ ਚੱਲਿਆ ਜੀ।
ਹਾਂਜੀ, ਪੰਜਾਹ ਦਿਨ ਹੋ ਚੱਲੇ ਐ। ਸੰਗਤ ਨੂੰ ਬੇਨਤੀ ਹੈ ਹੱਥ ਜੋੜ ਕੇ, ਆਪਾਂ ਕੰਮਾਂ ਕਾਰਾਂ 'ਚੋਂ ਵਿਹਲੇ ਆ ਵਾਹਿਗੁਰੂ, ਕਿਰਪਾ ਕਰੋ ਖਨੋਰੀ ਬਾਰਡਰ ਤੇ ਪਹੁੰਚਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਧੰਨਵਾਦ ਜੀ। ਤੇ ਟੈਂਕੀਆਂ ਇਸ ਸਾਈਡ ਤੇ ਦੋ ਬਾਈ ਜੀ ਖੜੀਆਂ ਨੇ ਤੇ ਇੱਕ ਟੈਂਕੀ ਸਭਰਾਵਾਂ ਵਾਲੇ ਵੀਰ ਲੈ ਕੇ ਪਹੁੰਚੇ, ਨਾਲ ਸਰਪੰਚ ਸਾਹਿਬ ਅਵਤਾਰ ਸਿੰਘ ਜੀ, ਨਾਲ ਹੋਰ ਵੀ ਵੀਰ।
ਧੰਨਵਾਦ ਜੀ ਸੰਗਤ ਦਾ।
ਤਸਵੀਰਾਂ ਵੇਖ ਸਕਦੇ ਆ ਜੀ ਕੋਟ ਬੁੱਢਾ ਜਥੇਬੰਦੀ ਦੇ ਜਿੱਥੇ ਲੰਗਰ ਚੱਲਦੇ ਆ ਜੀ। ਤੇ ਬਾਬਾ ਜੀ ਵੇਖੋ ਕਰਾਂ ਗਾਜਰ ਕੱਟੀਆਂ ਹੋਈਆਂ ਤੇ ਬਾਈ ਜੀ ਖੁਰਪਾ ਖੁਰਪਾ ਵਾਰ ਆ ਜੀ। ਤੇ ਇਧਰ ਸਾਡੇ ਸਰਪੰਚ ਸਾਹਿਬ, ਜ਼ੋਨ ਪ੍ਰਧਾਨ ਕਾਰਜ ਸਿੰਘ, ਅਮਰੀਕ ਸਿੰਘ ਜੀ, ਸਾਡੇ ਫੌਜੀ ਵੇਖੋ ਇਹਨਾਂ ਨੇ ਵੀ ਦੁੱਖ ਯਾਰ ਕੀਤਾ ਜੀ। ਮੋਦੀ ਜਿਹੜੀ ਸੀ ਬੀਜੇਪੀ ਦੀ ਸਰਕਾਰ ਆ ਲਈ ਜਾਂਦੀ ਆ ਸਿਰੋਂ। ਹਾਂਜੀ ਅਫਸਰੋ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਰਹਿਣ ਦੇਣੀ ਤੇ ਪਰੌਂਠੇ ਖਾਣੇ ਪਹਿਲੋਂ।
ਚਾਹ ਪੀਣੇ ਬਾਬਾ ਜੀ?
ਖਵਾ ਦੋ ਪਰੌਂਠੇ ਕੋਈ ਚਾਹ ਦੇ ਨਾਲ ਹੀ।
ਚਾਹ ਦੇ ਨਾਲ ਹੀ ਛਕ ਲਾਂਗੇ।
ਚਾਹ ਛਕਣੀ, ਚਾਹ ਨਹੀਂ ਛਕਣੀ।
ਹਾਂਜੀ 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 ਬਾਬਾ ਜੀ, ਦਿਓ ਥੋੜੀ ਜਿਹੀ ਜਾਣਕਾਰੀ। ਅੱਜ ਪਹੁੰਚੇ ਜੇ ਖਨੌਰੀ ਬਾਰਡਰ ਤੇ ਟੈਂਕੀ ਲੈ ਕੇ ਮੰਤਰੀ ਸਾਹਿਬ ਦੇ, ਵੇਖੋ ਹੁਕਮ ਬੋਲ ਪਕਾਏ ਆ ਤੁਸੀਂ, ਮੰਤਰੀ ਸਾਹਿਬ ਨੇ ਅੱਧੀ ਜ਼ਬਾਨਾਂ ਕਿਹਾ ਤੇ ਵੇਖੋ ਟੈਂਕੀ ਇੱਥੇ ਪਹੁੰਚ ਗਈ ਹੈ ਜੀ।
ਹਾਂਜੀ,
ਕੀ ਕਹਿਣਾ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਹੁਣ ਵੇਖੋ ਜੋ ਆਪਾਂ ਤੁਰੇ ਖਨੌਰੀਓਂ, ਕਿੰਨੀ ਸੰਗਤ ਆ, ਪਾਣੀ ਦੀ ਸੀ ਬਹੁਤ ਪ੍ਰੋਬਲਮ ਆਈ ਹੈ ਤੇ ਮੰਤਰੀ ਸਾਹਿਬ ਨੇ ਸਾਰੇ ਜਦੋਂ ਆਏ ਸੀ, ਉਹਨਾਂ ਆ ਕੇ ਵੇਖਿਆ ਵੀ ਤੇ ਪਾਣੀ ਦੀ ਦਿੱਕਤ ਬੜੀ ਹੁੰਦੀ, ਸੰਗਤ ਨੇ ਜਿਹੜਾ ਉਹ ਮਤਲਬ ਵੀ ਰੱਖਿਆ ਹੋਇਆ ਨੂੰ ਟੈਂਕੀ ਦਿਓ ਜੀ।
ਹਾਂਜੀ ਹਾਂਜੀ ਹਾਂਜੀ
ਮੰਤਰੀ ਸਾਹਿਬ ਨੇ ਪਿੰਡ ਸਭਰਾ ਤੇ ਅਵਤਾਰ ਸਿੰਘ ਸਰਪੰਚ ਨੂੰ ਕਿਹਾ ਵੀ ਇਹਨਾਂ ਨੂੰ ਟੈਂਕੀ ਜਿਹੜੀ ਆ ਪਾਣੀ ਵਾਸਤੇ ਨਾਲ ਭਰ ਕੇ ਲਿਆ ਕੇ ਦਿਓ ਜੀ ਇਹਨਾਂ ਨੂੰ। ਤੇ ਇਹ ਆ ਵੀ ਹੁਣ ਇੱਥੇ ਆ ਕੇ ਦੇਖਿਆ, ਵੇਖੋ ਕਿੰਨੀ ਸੰਗਤ ਆ, ਕਿੰਨਾ ਲੰਗਰ ਚੱਲਣ ਦਿਆ ਵਾ।
ਅੱਜ ਲੈ ਕੇ
ਪਾਣੀ ਦੀ ਬਹੁਤ ਜ਼ਰੂਰਤ ਆ ਜੀ, ਟੈਂਕੀ ਅੱਗੇ ਗੁਜ਼ਾਰਾ ਨਹੀਂ ਹੈਗਾ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ
ਚਲੋ ਪਿੰਡਾਂ ਦੇ ਕੋਈ ਗੱਲ ਨੀ, ਸਰਦਾ ਆਪਣਾ ਜੀ, ਕੋਈ ਗੱਲ ਨਹੀਂ, ਬਾਬੇ ਬੁੱਢੇ ਦਾ ਮੇਲਾ ਚਾਹੀਦੀ ਹੈ ਜੀ। ਤੇ ਕੋਈ ਨਹੀਂ, ਉੱਥੇ ਸਰਦਾ ਵਾ, ਘਰਾਂ ਹੀ ਲੋਕਾਂ ਨੂੰ ਮਿਲਦਾ, ਇੱਥੇ ਬਹੁਤ ਆ, ਇਹ ਵੀ ਸਾਂਝੀ ਸੇਵਾ ਵਾ, ਇਹ ਇਕੱਲੇ ਸਾਡੀ ਤੇ ਨਹੀਂ ਗੀ, ਇਹ ਸਾਰੇ ਜਿੰਨੀ ਆਪਣੀ ਮਤਲਬ ਐਨ ਐਸ ਪੀ ਮਤਲਬ ਮਿਲਣੀ ਕਿਸਾਨਾਂ ਨੂੰ, ਨਾਲ ਉਹਦੇ ਆੜ੍ਹਤੀਆ ਵਰਗ, ਮਜ਼ਦੂਰ ਵਰਗ, ਇਹ ਸਾਰੇ ਸਾਂਝੀ ਸੇਵਾ ਵਾ।
ਬਿਲਕੁਲ ਜੀ ਬਿਲਕੁਲ। ਇੱਥੇ ਸਾਂਝੀ ਰੋਜ਼ ਦੀ ਸੇਵਾ ਹੈ। ਬਿਲਕੁਲ ਜੀ ਬਿਲਕੁਲ, ਜਗਤ ਦੀ ਸੇਵਾ। ਹਾਂਜੀ ਹਾਂਜੀ ਹੂੰ ਹੂੰ ਸਾਂਝੀ ਸੇਵਾ।
ਤੇ ਨਾਲੇ ਇਹਨਾਂ ਨਾਲ ਸਾਡੀ ਹਾਜ਼ਰੀ ਲੱਗੀ ਹੈ ਜੀ। ਵੇਖੋ ਜੀ, ਅਮਰੀਕ ਸਿੰਘ ਆ, ਨਾਲ ਸਰਪੰਚ ਅਵਤਾਰ ਸਿੰਘ ਆ, ਤੇ ਮੰਨਣ ਵਾਲੇ ਆਪਦੀ ਇੱਥੇ ਕਿਸਾਨਾਂ ਦੇ ਵਿੱਚ ਹਾਜ਼ਰੀ ਲੱਗੀ ਆ ਤੇ ਨਾਲੇ ਟੈਂਕੀ ਛੱਡਣ ਆਏ ਆ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਧੰਨਵਾਦ ਜੀ, ਧੰਨਵਾਦ, ਬਹੁਤ ਵਧੀਆ ਜੀ। ਹਾਂਜੀ ਸਰਪੰਚ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਵੇਖੋ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਦੇ ਅੱਧੇ ਬੋਲ ਤੇ ਵੇਖੋ ਤੁਸੀਂ ਕਿਹਾ ਤੇ ਵੇਖੋ ਟੈਂਕੀ ਹਾਜ਼ਰ ਆ ਪਾਣੀ ਵਾਲੀ, ਤੇ ਕਿੱਡੇ ਵੱਡੇ ਦਿਲ ਆ, ਕਿਵੇਂ ਦਾ ਸਹਿਯੋਗ ਦੇ ਰਹੇ ਆ ਜੀ ਮੰਤਰੀ ਸਾਹਿਬ ਕਿਸਾਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਫਤਿਹ।
ਆਹ ਤੁਹਾਂ ਵੇਖ ਹੀ ਲਿਆ ਵਾ ਕਿਸ ਤਰ੍ਹਾਂ ਬਜ਼ੁਰਗ, ਮਾਤਾ ਭੈਣਾਂ ਸਾਰੀਆਂ ਬਜ਼ੁਰਗ ਔਰਤਾਂ ਇੱਥੇ ਬੈਠੀਆਂ ਡਟੇ ਆ। ਇਹ ਇਕੱਲੇ ਇੱਕ ਦਾ ਨਹੀਂਗਾ, ਇਹ ਸਭ ਆਪਣਾ ਵਾ। ਸਾਰਿਆਂ ਨੂੰ ਮੈਂ ਤਾਂ ਹੱਥ ਜੋੜ ਕੇ ਕਹਿੰਦਾ ਵੀ ਇੱਥੇ ਹਾਜ਼ਰੀ ਭਰੋ, ਭਾਵੇਂ ਇੱਕ ਇੱਕ ਦੋ ਦੋ ਦਿਨ।
ਇਹ
ਵਾਹ ਜੀ ਵਾਹ।
ਬਾਕੀ
ਪੱਤੀ ਕਿੰਨੀ ਕੁ ਪੀਂਦੇ ਹੋ, ਤੇਜ਼ ਕਿ
ਤੇਜ਼ ਹੀ ਤੇਜ਼ ਹੀ ਆਉਂਦੋ ਜੀ।
ਹਰ ਇੱਕ ਦਾ ਫਰਜ਼ ਬਣਦਾ ਵਾ ਇੱਥੇ ਪਹੁੰਚਣ ਦਾ।
ਪੱਤੀ ਤੇਜ਼ ਕਰ ਦਈਏ ਸੌ ਗੇਜ।
ਸਾਫ ਸਾਫ ਹੈ।
ਕੋਈ ਨਾ ਕੋਈ ਜ਼ਰੂਰ ਪਹੁੰਚੋ, ਆ ਕੇ ਇੱਕ ਇੱਕ ਦੋ ਦੋ ਦਿਨ ਹਾਜ਼ਰੀ ਇੱਥੇ ਭਰੋ, ਇੰਨੇ ਨਾਲ ਮੰਨ ਲਓ ਹੌਸਲਾ ਵੱਧਦਾ ਹੀ ਆ।
ਨਹੀਂ ਨਹੀਂ, ਕੋਈ ਨਹੀਂ ਦਾ ਪਾਉਂਦੇ ਹੀ ਆ। ਵਾਹ ਜੀ ਵਾਹ।
ਮੋਦੀ ਦੇਖ ਲਈਏ ਜਿਸ ਤਰ੍ਹਾਂ ਵੀ ਡਿੱਗਦਾ ਵਾ ਇੱਕ ਤਰ੍ਹਾਂ। ਹੋਰ ਜੋ ਮੰਤਰੀ ਸਾਹਿਬ ਨੇ ਉਹ ਹੁਕਮ ਲਾਇਆ ਸੀ ਸਾਡਾ ਵੀ ਉੱਥੇ ਟੈਂਕੀ ਜ਼ਰੂਰ ਪਹੁੰਚਾਓ, ਟੈਂਕੀ ਲੈ ਕੇ ਇੱਥੇ ਪਹੁੰਚੇ ਆ।
ਵਾਹ ਜੀ ਵਾਹ। ਹਾਂ, ਬਿਲਕੁਲ ਜੀ।
ਮੰਤਰੀ ਸਾਹਿਬ ਪਹੁੰਚੇ ਸੀ ਇੱਥੇ, ਉਹਨਾਂ ਨੇ ਵੇਖਿਆ ਜਿਹੜੀ ਜ਼ਰੂਰਤ ਹੈਗੀ ਸੀ ਉਹਨਾਂ ਨੂੰ ਮ- ਟੈਂਕੀ ਦਾ ਉਹਨਾਂ ਟੈਂਕੀ ਤੁਸੀਂ ਉੱਥੇ ਪਹੁੰਚਾ ਗਿਆ, ਉਹ ਉਹ ਅੱਜ ਲੈ ਕੇ ਇੱਥੇ ਪਹੁੰਚ ਗਏ ਜੀ।
ਵਾਹ ਜੀ ਵਾਹ ਜੀ, thank you ਵੀ।
ਤੇ ਹਾਂਜੀ, ਬਾਕੀ।
ਬਾਕੀ ਅੰਮ੍ਰਿਤਸਰ ਤੋਂ ਵੀਰ ਜੀ ਹੈ, ਇਹ ਦੋਵੇਂ ਜੀ ਵੇਖੋ ਵੀ ਇਹ ਕਦੋਂ ਦੇ ਆ ਕੇ ਮੰਨ ਲਾ ਸੇਵਾ ਕਰਦੇ ਲੰਗਰ ਦੇ ਵਿੱਚ, ਦੋਵੇਂ ਜੀ ਇੱਥੇ ਆ ਕੇ ਬੈਠੇ ਜੀ।
ਇਹ ਹਾਂ,
ਵੇਖੋ
ਬਿਲਕੁਲ
ਹਾਂਜੀ ਬਿਲਕੁਲ ਜੀ, ਇਹ ਸਾਡੇ ਐਮਐਲਏ ਸਾਹਿਬ ਨੇ ਭੇਜੀ ਹੈ ਜੀ ਤਰਨਤਾਰਨ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਬਹੁਤ ਲੋੜ ਸੀ ਇਸ ਚੀਜ਼ ਦੀ, ਤੇ ਅਸੀਂ ਧੰਨਵਾਦ ਜ਼ਰੂਰ ਕਰਦੇ ਹਾਂ ਜੀ।
ਲਾਲ ਜੀ।
ਬਿਲਕੁਲ ਜੀ, ਲਾਲਜੀਤ ਸਿੰਘ ਭੁੱਲਰ ਸਾਹਿਬ ਦਾ ਧੰਨਵਾਦ ਕਰਦੇ ਹੋਏ ਜੀ।
ਹਾਂਜੀ ਬਿਲਕੁਲ ਜੀ।
ਬਹੁਤ ਦਿਲਬਾਗ ਸਿੰਘ ਇਹ ਅੰਮ੍ਰਿਤਸਰ ਤੋਂ।
ਤੇ ਟੈਂਕੀ ਵੀ ਬੜੀ ਵੱਡੀ ਤੇ ਵਧੀਆ ਬਣਾ ਕੇ ਭੇਜੀ, ਸਿੱਧੀ ਗੱਲ ਕਹਿ ਦਈਏ ਜੀ।
ਹਾਂਜੀ ਹਾਂਜੀ।
ਛੋਟੇ ਛੋਟੇ ਟੈਂਕੀ ਆ, ਜਿਹੜੀ ਟੈਂਕੀ ਹੈ ਸਾਡੇ ਕੋਲ ਦੋ ਦਿਨ ਨਹੀਂ ਮੁੱਕਿਆ ਕਰਨੀ, ਖੁੱਲਾ ਪਾਣੀ ਵਰਤਾਂਗੇ ਤਾਂ ਵੀ ਦੋ ਤਿੰਨ ਦਿਨ ਨਹੀਂ ਮੁੱਕਦਾ ਜੀ।
ਵਾਹ ਜੀ ਵਾਹ, ਖੁੱਲ ਵਾਹ ਜੀ ਵਾਹ, ਕਿਉਂਕਿ ਧੰਨਵਾਦ ਕਰਦੇ ਆ ਜੀ।
ਹਾਂਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਵੇਖੋ, ਕਿਉਂਕਿ ਪਾਣੀ ਤੋਂ ਬਿਨਾ ਕੋਈ ਕੰਮ ਨਹੀਂ ਚੱਲਦਾ, ਪਾਣੀ ਮੇਨ ਆ, ਪਾਣੀ ਹੋਊ ਤਾਂ ਸਾਰਾ ਸਿਸਟਮ ਚੱਲਣਾ ਹੈ ਜੀ। ਤੇ ਵੱਡੀ ਗਿਣਤੀ 'ਚ ਇੱਥੇ ਕਿਸਾਨ ਪਹੁੰਚ ਰਹੇ ਆ ਤੇ ਅਮਰੀਕ ਸਿੰਘ ਬਾਈ ਜੀ ਡਰਾਈਵਰੀ ਕਰਦੇ ਆਏ ਸੀ ਸਾਰੇ ਰਾਹ, ਵੀਰ ਗੱਡੀ ਚਲਾ ਕੇ ਲਿਆਇਆ ਜੀ, ਬੜਾ ਧਿਆਨ ਟਰਾਲੇ ਬਾਈ ਜੀ, ਉਹਨਾਂ ਟਰਾਲਾ ਚਲਾਉਣਾ ਔਖਾ ਨਹੀਂ ਜਿਹੜੇ ਹਿਸਾਬ ਨਾਲ ਬਾਈ ਲੈ ਕੇ ਆਇਆ। ਧੰਨ ਆ ਬਾਈ ਅਮਰੀਕ ਸਿੰਘ ਤੇ ਨਾਲ ਸਰਪੰਚ ਸਾਹਿਬ ਤੇ ਨਾਲ ਤਾਂ ਆਪਾਂ ਨੂੰ ਤੁਸੀਂ ਜਾਣਦੇ ਜੀ ਦਿਲਬਾਗ ਸਿੰਘ ਰੰਧਾਵਾ ਪਿੰਡ ਵੱਡੇ ਸਭਰਾ ਪਹੁੰਚੇ ਨੇ। ਤੇ ਇੱਧਰ ਬਾਬਾ ਜੀ ਹੁਣੀ ਚਾਹ ਧਰ ਦਿੱਤੀ ਹੈ ਤੇ ਬਾਕੀ ਇੱਧਰ ਬਾਬਾ ਜੀ ਖੁਰਪਾ ਵਾਹ ਰਹੇ ਸੀ ਪ੍ਰਗਟ ਸਿੰਘ। ਇੱਧਰ ਵੇਖੋ ਬਾਬਾ ਪ੍ਰਗਟ ਸਿੰਘ ਜੀ ਜਦੋਂ ਦਾ ਮੋਰਚਾ ਲੱਗਾ ਜੀ ਇੱਥੇ ਸੇਵਾ ਨਿਭਾ ਰਿਹਾ ਜੀ। ਤੇ ਆਹ ਦੇਖ ਸਕਦੇ ਆ ਤੁਸੀਂ ਗਾਜਰਾਂ ਦੀ ਸਬਜ਼ੀ ਬਣ ਗਈ ਆ ਜੀ। ਇੱਧਰ ਭੈਣਾਂ ਸਾਡੀਆਂ ਫੁਲਕੇ ਲਾ ਰਹੀਆਂ ਜੀ, ਬਹੁਤ ਵੱਡਾ ਸਹਿਯੋਗ ਆ ਤੇ ਭਰਾ ਵੀ ਨਾਲ ਸਹਿਯੋਗ ਕਰਦੇ ਆ ਜੀ। ਵੱਧ ਤੋਂ ਵੱਧ ਖਨੌਰੀ ਬਾਰਡਰਾਂ ਤੇ ਪਹੁੰਚੋ, ਜਿੱਥੇ ਜਿੱਥੇ ਵੀ ਮੋਰਚਾ ਲੱਗਾ ਹੈ ਜੀ ਸਹਿਯੋਗ ਦੇਣਾ ਚਾਹੀਦਾ ਹੈ ਜੀ। ਵੇਖੋ ਡੱਲੇ ਸਾਹਿਬ ਆਪਣੇ ਇਕੱਲੇ ਹੱਕ ਵਾਸਤੇ ਨਹੀਂ, ਤੁਹਾਡੇ ਸਾਰੇ ਲੋਕਾਂ ਲਈ ਬੈਠੇ ਆ ਜੀ। ਤੇ ਜੇ ਤੁਸੀਂ ਸਾਥ ਦੋਗੇ ਤਾਂ ਮੋਰਚਾ ਭਾਊ ਜੀ ਜਿੱਤੇ ਜਾ ਸਕਦਾ ਹੈ ਜੀ, ਕੋਈ ਏਡੀ ਵੱਡੀ ਗੱਲ ਨਹੀਂ ਗੀ ਮੋਰਚਾ। ਇਧਰ ਬਾਬਾ ਪ੍ਰਗਟ ਸਿੰਘ ਜੀ ਵੇਖੋ ਆਟਾ ਗੁੰਨਣ ਲੱਗੇ ਆ ਜੀ, ਕਿਉਂਕਿ ਸਾਰਾ ਦਿਨ ਇਸ ਇਹਨਾਂ ਦੀ ਜ਼ਿੰਮੇਵਾਰੀ ਹੈ ਜੀ ਇੱਥੇ ਲੰਗਰ। ਜਦੋਂ ਦੀ ਪਹਿਲੋਂ ਦਿੱਲੀ ਵੀ ਖਨੌਰੀ ਤੇ ਦਿੱਲੀ ਦਿੱਲੀ ਇੱਕ ਸਾਲ ਪੰਦਰਾਂ ਦਿਨ ਸੇਵਾ ਕੀਤੀ ਬਾਬਾ ਪ੍ਰਗਟ ਸਿੰਘ ਉਹਨਾਂ ਨੇ, ਇੱਕ ਦਿਨ ਘਰੇ ਨਹੀਂ ਆਏ। ਤੇ ਖਨੌਰੀ ਵੀ ਜਦੋਂ ਦਾ ਮੋਰਚਾ ਲੱਗਾ ਹੈ ਜੀ ਉਦੋਂ ਦੀ ਸੇਵਾ ਨਿਭਾ ਰਿਹਾ ਜੀ। ਤੇ ਹੁਣ ਆਟਾ ਗੁੰਨਿਆ ਜਾ ਰਿਹਾ, ਬਹੁਤ ਵੱਡੀ ਸੇਵਾ ਹੈ ਜੀ, ਮਹਾਨ ਸੇਵਾ ਕਹਿ ਸਕਦੇ ਆ। ਇਧਰ ਬਜ਼ੁਰਗ ਲੱਗੇ ਹੋਏ ਆ ਜੀ, ਗੰਢੇ ਕੱਟੀ ਜਾਂਦਾ ਕੋਈ, ਮਿਰਚਾਂ ਕੱਟੀ ਜਾਂਦਾ ਕੋਈ, ਪਿਆਜ਼ ਹਨਾ। ਤੇ ਇੱਧਰ ਬਾਈਆਂ ਨੇ ਗੋਭੀ ਐ ਬਰੀਕ ਕਰ ਦਿੱਤੀ ਆ।
ਗੋਭੀ ਵਾਲੇ ਪਰੌ- ਪਰੌਂਠੇ ਬਾਈ ਜੀ ਤਿਆਰ ਹੋਣਗੇ, ਇਸ ਤੋਂ ਸੰਗਤਾਂ ਨੂੰ ਛਕਾਏ ਜਾਣਗੇ ਜੀ। ਇਹ ਵੀ ਮਹਾਨ ਸੇਵਾ ਜੀ। ਲੱਗੇ ਆ ਤੰਬੂ, ਦੂਰ ਤੱਕ ਟਰਾਲੀਆਂ ਜੀ। ਤੇ ਇਹ ਆ ਕੈਂਪ ਤੁਹਾਨੂੰ ਵਿਖਾਇਆ। ਬਾਕੀ ਬਾਲਣ ਦੀ ਵੀ ਬਹੁਤ ਜ਼ਰੂਰਤ ਆ। ਜੇ ਕੋਈ ਬਾਲਣ ਦੀ ਸੇਵਾ ਕਰ ਸਕਦਾ ਤੇ ਵੱਧ ਤੋਂ ਵੱਧ ਬਾਲਣ ਦੀ ਸੇਵਾ ਜ਼ਰੂਰ ਕਰਿਆ ਕਰੋ, ਕਿਉਂਕਿ ਬਾਲਣ ਬਿਨਾਂ ਕੋਈ ਸਿਸਟਮ ਨਹੀਂ ਚੱਲਦਾ। ਤੇ ਇੱਧਰ ਪਾਣੀ ਵਾਲੀ ਟੈਂਕੀ ਗੀਜ਼ਰ ਵਾਲੀ ਉਹ ਵੀ ਰੱਖੀ ਹੈ ਜੀ। ਤੜਕੇ ਉੱਠ ਕੇ ਇਸ਼ਨਾਨ ਕਰਦੇ ਆ ਗਰਮ ਪਾਣੀ ਪਾ ਕੇ। ਤੇ ਵੀਡੀਓ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।